ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੁਖਬੀਰ ਬਾਦਲ ਸਾਹਿਬ ਇਸੇ ਏਰੀਏ 'ਚ ਆਏ ਹਨਾ, ਉਹਨਾਂ ਨਾਲ ਤਕਰੀਬਨ ਸੈਂਕੜੇ ਦੇ ਹਿਸਾਬ ਨਾਲ ਟਰੈਕਟਰ ਸੀਗੇ, ਪਰ ਉਹੀ ਕਿਸਾਨ ਜਿਹੜੇ ਟਰੈਕਟਰ ਉਹਨਾਂ ਦੀ ਰੈਲੀ 'ਚ ਲੈ ਕੇ ਆਏ ਸੀ, ਪਰ ਅੱਜ ਬਹੁਤ ਘੱਟ ਇੱਥੇ ਦਿਖ ਰਹੇ ਨੇ। ਫਤਿਹਗੜ੍ਹ ਸਾਹਿਬ ਦੇ ਲੋਕਾਂ ਵੱਲੋਂ ਸੁਖਬੀਰ ਬਾਦਲ ਜੀ ਦਾ ਟਰੈਕਟਰ।
ਅਸੀਂ ਸਰਕਾਰ ਨੂੰ ਕਹਿੰਦੇ ਆ, ਅੱਜ ਤੂੰ ਕੱਲਾ ਨਵਦੀਪ ਦੀ ਗ੍ਰਿਫਤਾਰੀ ਕੀਤੀ ਆ, ਤੂੰ ਤਿਆਰ ਰੱਖ, ਤੇਰੀਆਂ ਜੇਲ੍ਹਾਂ ਦੇ ਵਿੱਚ ਜਗ੍ਹਾ ਘਟ ਜਾਣੀ। ਇੰਨੀਆਂ ਗ੍ਰਿਫਤਾਰੀਆਂ ਦਵਾਂਗੇ ਵੀ ਤੇਰੇ ਕੋਲ ਜਗ੍ਹਾ ਨਹੀਂ ਹੋਣੀ ਜੇਲ੍ਹਾਂ ਦੇ ਵਿੱਚ। ਸਰਕਾਰ ਸਾਡੀਆਂ ਜਿੰਨੀਆਂ ਗ੍ਰਿਫਤਾਰੀਆਂ ਕਰ ਸਕਦੀ ਆ, ਉਨੀਆਂ ਹੋਰ ਕਰੇ। ਬੀਜੇਪੀ ਨੂੰ ਕੱਲੇ ਕੱਲੇ ਪਿੰਡ ਦੇ ਵਿੱਚ ਵੜਨਾ ਬੰਦ ਕਰ ਦਵਾਂਗੇ। ਹਰ ਇੱਕ ਪਿੰਡ ਦੇ ਵਿੱਚ ਕਾਲੇ ਝੰਡੇ ਦਿਖਾ ਕੇ, ਹਰ ਇੱਕ ਪਿੰਡ ਦੇ ਵਿੱਚ ਕਾਲੇ ਝੰਡੇ ਦਿਖਾ ਕੇ ਵਿਰੋਧ ਕੀਤਾ ਜਾਊਗਾ। ਕਿਸੇ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਜਲਦੀ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਦੇਖਿਓ, ਤੁਹਾਨੂੰ ਫਲੈਕਸ ਲੱਗੇ ਨਜ਼ਰ ਆਉਣਗੇ, ਜਿੱਥੇ ਲੋਕ ਕਹਿਣਗੇ ਵੀ ਬੀਜੇਪੀ ਸਾਡੇ ਪਿੰਡ ਦੇ ਵਿੱਚ ਵੜ।
ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀ ਕਿ ਪੂਰੇ ਭਾਰਤ ਦੇ ਵਿੱਚ ਇੱਕ ਮਾਰਚ ਕੱਢਿਆ ਜਾਵੇ। ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ, ਉਹਨਾਂ ਨਾਲ ਗੱਲਬਾਤ ਕਰਦੇ ਆ ਇਸ ਮਾਰਚ ਦਾ ਮਕਸਦ ਕੀ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਐਂ ਦੱਸੋ, ਅੱਜ ਮਾਰਚ ਕੱਢਿਆ ਜਾ ਰਿਹਾ, ਮਾਰਚ ਦਾ ਮੇਨ ਮਕਸਦ ਕੀ ਆ ਅੱਜ ਦੀ ਮਾਰਚ ਦਾ?
ਅੱਜ ਸਾਡਾ ਮੁੱਖ ਮਕਸਦ ਇਹ ਆ ਵੀ ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਵੀ ਮੋਰਚਾ ਬਿਲਕੁਲ ਖਤਮ ਹੋ ਗਿਆ, ਮੋਰਚਾ ਠੰਡਾ ਹੋ ਗਿਆ, ਲੋਕ ਨਹੀਂ ਇਹਨਾਂ ਨਾਲ ਹੈਗੇ।
ਹਾਂਜੀ,
ਪਹਿਲਾਂ ਤਾਂ ਦੇਖੋ ਕਈ ਕਿਲੋਮੀਟਰ ਦਾ ਕਾਫਲਾ ਸਾਡੇ ਨਾਲ ਆਇਆ। ਉਸ ਤੋਂ ਬਾਅਦ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ ਵੀ ਜਿਹੜੀ ਬੀਜੇਪੀ ਸਰਕਾਰ ਆ, ਕਿਸਾਨਾਂ ਦੀ ਕਾਤਲ ਸਰਕਾਰ, ਸਾਡੇ ਬੇਕਸੂਰ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਕਰੇ ਹੋਏ ਨੇ, ਉਹਨਾਂ ਨੂੰ ਤੁਰੰਤ ਰਿਹਾ ਕਰੇ। ਉਸ ਤੋਂ ਬਾਅਦ ਜਿਹੜਾ ਸ਼ੁਭਕਰਨ ਜਿਹੜੀ ਜ਼ੀਰੋ FIR ਦਰਜ ਹੋਈ ਆ, ਉਹਦੇ ਵਿੱਚ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਗੋਲੀ ਚਲਾਈ ਉਹਨਾਂ ਦਾ ਨਾਮ ਨਾਮਜ਼ਦ ਕੀਤਾ ਜਾਵੇ।
ਠੀਕ ਹੈ ਜੀ। ਤੇ ਅਸੀਂ ਪਿਛਲੇ ਦਿਨ ਕਵਰ ਕਰਿਆ ਹਨਾ, ਸੁਖਬੀਰ ਬਾਦਲ ਸਾਹਿਬ ਇਸੇ ਏਰੀਏ 'ਚ ਆਏ ਹਨਾ, ਉਹਨਾਂ ਨਾਲ ਤਕਰੀਬਨ ਸੈਂਕੜੇ ਦੇ ਹਿਸਾਬ ਨਾਲ ਟਰੈਕਟਰ ਸੀਗੇ, ਪਰ ਉਹੀ ਕਿਸਾਨ ਜਿਹੜੇ ਟਰੈਕਟਰ ਉਹਨਾਂ ਦੀ ਰੈਲੀ 'ਚ ਲੈ ਕੇ ਆਏ ਸੀ, ਪਰ ਅੱਜ ਬਹੁਤ ਘੱਟ ਇੱਥੇ ਦਿਖ ਰਹੇ ਨੇ।
ਦੇਖੋ, ਪਿਛਲੇ ਦਿਨੀ ਅਸੀਂ ਇੱਕ ਟਰੈਕਟਰ ਮਾਰਚ ਕੱਢਿਆ ਸੀ, ਜਿਹਦੇ ਵਿੱਚ ਅਸੀਂ ਸੈਂਕੜੇ ਟਰੈਕਟਰਾਂ ਦੇ ਨਾਲ ਮਾਰਚ ਕੱਢਿਆ ਸੀ। ਅੱਜ ਜੇ ਅਸੀਂ ਟਰੈਕਟਰਾਂ ਦੀ ਕਾਲ ਦਈਏ, ਉਹਦੇ ਨਾਲੋਂ ਵੱਡਾ ਅਸੀਂ ਮਾਰਚ ਕੱਢਾਂਗੇ। ਤੇ ਸੁਖਬੀਰ ਬਾਦਲ ਨੇ ਜਿਹੜਾ ਫਤਿਹਗੜ੍ਹ 'ਚ ਮਾਰਚ ਕਰਿਆ, ਜੇ ਲੋਕਾਂ ਨੂੰ ਇਹ ਲੱਗਦਾ ਵੀ ਸੁਖਬੀਰ ਬਾਦਲ ਦੇ ਨਾਲ ਲੋਕ ਜ਼ਿਆਦਾ ਨੇ, ਇਹ ਲੋਕਾਂ ਨੇ ਉਹਨਾਂ ਨੂੰ ਦੱਸ ਦੇਣਾ ਵੀ ਸੁਖਬੀਰ ਬਾਦਲ ਨਾਲ ਲੋਕ ਜ਼ਿਆਦਾ ਨੇ ਜਾਂ ਕਿਸਾਨਾਂ ਦੇ ਨਾਲ ਲੋਕ ਜ਼ਿਆਦਾ ਨੇ। ਉਹ ਕਾਫਲਾ ਸਿਰਫ ਤੇ ਸਿਰਫ ਕੁਝ ਸਮੇਂ ਦਾ ਸੀਗਾ।
ਇਸ ਕਰਕੇ ਉਸ ਕਾਫਲੇ ਦਾ ਸਾਡੇ ਮੋਰਚੇ ਦੇ ਨਾਲ ਕੋਈ ਸੰਬੰਧ ਨਹੀਂ ਹੈਗਾ। ਉਹ ਚਾਹੇ 1000 ਟਰੈਕਟਰ ਲੈ ਕੇ ਆਉਣ, ਚਾਹੇ 500 ਲੈ ਕੇ ਆਉਣ, ਸਾਨੂੰ ਇਹਦਾ ਕੋਈ ਮਤਲਬ ਨਹੀਂ।
ਪਿਛਲੇ ਦਿਨੀ ਕਿਸਾਨੀ ਮੋਰਚੇ ਦੇ ਵਿੱਚ ਜਿਹੜਾ ਪਹਿਲਾਂ ਵੀ ਹੋਇਆ ਸੀ ਤੇ ਹੁਣ ਵੀ ਇਸ ਦੌਰਾਨ ਵੀ ਇੱਕ ਨਵਦੀਪ ਵਾਟਰ ਕੈਨਲ, ਉਹਨਾਂ ਨੂੰ ਚੰਡੀਗੜ੍ਹ ਤੋਂ ਆਪਣਾ ਮੋਹਾਲੀ ਏਅਰਪੋਰਟ ਤੋਂ ਗ੍ਰਿਫਤਾਰ ਕੀਤਾ ਜਾਂਦਾ ਹੈ, ਉਹ ਵੀ ਹਰਿਆਣਾ ਪੁਲਿਸ ਤੋਂ, ਜੋ ਕਿ punjab ਦੇ ਵਿੱਚ ਦਾਖਲ ਹੋ ਗਏ, ਜਦ ਕਿ punjab ਹਰਿਆਣਾ ਦੀ ਹੱਦ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਸੀ। ਠੀਕ ਆ, ਹੁਣ ਗ੍ਰਿਫਤਾਰੀਆਂ ਵੀ ਹੋਣ ਲੱਗੀਆਂ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਦੋਂ ਲੋਕ ਸੰਘਰਸ਼ ਚੱਲਦੇ ਨੇ ਉਦੋਂ ਇਹ ਗ੍ਰਿਫਤਾਰੀਆਂ, ਇਹ ਸ਼ਹੀਦੀਆਂ, ਇਹ ਜ਼ਰੂਰੀ ਨੇ ਵੀ ਲਾਜ਼ਮੀ ਹੁੰਦੀਆਂ ਹੀ ਨੇ। ਜਦੋਂ ਲੋਕਤੰਤਰ ਦਾ ਘਾਣ ਹੁੰਦਾ ਹੋਵੇ ਤੇ ਇਹ ਕੁਝ ਜ਼ਰੂਰ ਹੈ। ਇਹ ਬੀਜੇਪੀ ਸਰਕਾਰ ਜਿਹੋ ਜਿਹੇ ਹੱਥਕੰਡੇ ਅਪਣਾ ਰਹੀ ਆ, ਅਸੀਂ ਸਰਕਾਰ ਨੂੰ ਕਹਿੰਦੇ ਆ ਅੱਜ ਤੂੰ ਕੱਲਾ ਨਵਦੀਪ ਦੀ ਗ੍ਰਿਫਤਾਰੀ ਕੀਤੀ ਆ, ਤੂੰ ਤਿਆਰ ਰੱਖ, ਤੇਰੀਆਂ ਜੇਲ੍ਹਾਂ ਦੇ ਵਿੱਚ ਜਗ੍ਹਾ ਘਟ ਜਾਣੀ, ਇੰਨੀਆਂ ਗ੍ਰਿਫਤਾਰੀਆਂ ਦਵਾਂਗੇ ਵੀ ਤੇਰੇ ਕੋਲ ਜਗ੍ਹਾ ਨਹੀਂ ਹੋਣੀ ਜੇਲ੍ਹਾਂ ਦੇ ਵਿੱਚ। ਸਰਕਾਰ ਸਾਡੀਆਂ ਜਿੰਨੀਆਂ ਗ੍ਰਿਫਤਾਰੀਆਂ ਕਰ ਸਕਦੀ ਆ ਉਨੀਆਂ ਹੋਰ ਕਰੇ, ਪਰ ਉਹਨੇ ਉਹ ਤੋਂ ਦੁੱਗਣੇ ਰੂਪ ਦੇ ਵਿੱਚ ਲੋਕ ਸੜਕਾਂ ਤੇ ਆ ਕੇ ਇਹਨਾਂ ਲੋਕਾਂ ਨੂੰ ਬਾਹਰ ਕਢਵਾਉਣਗੇ। ਨਵਦੀਪ ਵੀ ਇੱਕ ਦਿਨ ਬਹੁਤ ਜਲਦੀ ਤੁਹਾਡੇ ਵਿੱਚ ਹੋਵੇਗਾ। ਇਹੀ ਲੋਕ ਇਹੀ ਮਾਰਚ ਦੇ ਵਾਂਗੂ ਉਹ ਵੀ ਆਪਣੀ ਆਵਾਜ਼ ਬੁਲੰਦ ਕਰਦਾ ਦਿਖੂਗਾ।
ਬਾਈ ਜੀ, ਹੁਣ ਚੋਣਾਂ ਦਾ ਦੌਰਾਨ ਚੋਣ ਜਾਬਤਾ ਲੱਗਿਆ ਹੋਇਆ ਚੋਣਾਂ ਦੌਰਾਨ, ਤੇ ਹੁਣ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਕਿ ਜਿਹੜੀਆਂ ਪਾਰਟੀਆਂ ਅਹੁਦੇਦਾਰ ਨੇ ਹਨਾ ਖੜ ਰਹੀਆਂ ਨੇ ਚੋਣਾਂ ਦੇ ਵਿੱਚ, ਉਹ ਚੀਜ਼ ਨੂੰ ਜਿਵੇਂ ਬੀਜੇਪੀ ਖੜ ਰਹੀ ਹੈ ਉਹਦਾ ਵਿਰੋਧ ਕੀਤਾ ਜਾਊਗਾ?
ਬੀਜੇਪੀ ਨੂੰ ਕੱਲੇ ਕੱਲੇ ਪਿੰਡ ਦੇ ਵਿੱਚ ਵੜਨਾ ਬੰਦ ਕਰ ਦੇਵਾਂਗੇ। ਹਰ ਇੱਕ ਪਿੰਡ ਦੇ ਵਿੱਚ ਕਾਲੇ ਝੰਡੇ ਦਿਖਾ ਕੇ, ਹਰ ਇੱਕ ਪਿੰਡ ਦੇ ਵਿੱਚ ਕਾਲੇ ਝੰਡੇ ਦਿਖਾ ਕੇ ਵਿਰੋਧ ਕੀਤਾ ਜਾਊਗਾ। ਕਿਸੇ ਪਿੰਡ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ। ਤੁਸੀਂ ਦੇਖਿਆ ਹੋਣਾ ਪਿਛਲੇ 3-4 ਦਿਨਾਂ ਤੋਂ ਹਰਿਆਣੇ ਦੇ ਵਿੱਚ, punjab ਦੇ ਵਿੱਚ ਤੇ ਅਦਰ ਸਟੇਟ ਦੇ ਵਿੱਚ ਬੀਜੇਪੀ ਨੂੰ ਪਿੰਡਾਂ ਦੇ ਵਿੱਚ ਬਿਲਕੁਲ ਵੀ ਵੜਨ ਨਹੀਂ ਦਿੱਤਾ ਜਾ ਰਿਹਾ। ਤੇ ਇੱਥੇ ਵੀ ਅਸੀਂ ਬਹੁਤ ਜਲਦੀ ਹਰ ਇੱਕ ਪਿੰਡ ਦੇ ਵਿੱਚ ਤੁਸੀਂ ਦੇਖਿਓ ਤੁਹਾਨੂੰ ਫਲੈਕਸ ਲੱਗੇ ਨਜ਼ਰ ਆਉਣਗੇ, ਜਿੱਥੇ ਲੋਕ ਕਹਿਣਗੇ ਵੀ ਬੀਜੇਪੀ ਸਾਡੇ ਪਿੰਡ ਦੇ ਵਿੱਚ ਵੜ ਨਹੀਂ ਸਕਦੀ।
ਜਿਵੇਂ ਪਿੱਛੇ ਕਿਸਾਨ ਆਗੂਆਂ ਵੱਲੋਂ ਫਰੀਦਕੋਟ ਦੇ ਵਿੱਚ ਹੰਸਰਾਜ ਹੰਸ ਜੀ ਦਾ ਵਿਰੋਧ ਕੀਤਾ ਗਿਆ, ਕਿ ਉਰੇ ਵੀ ਜੇ ਬੀਜੇਪੀ ਵਾਲੇ ਰੈਲੀ ਕੱਢਦੇ ਆ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਊਗਾ, ਕਾਲੀਆਂ ਝੰਡੀਆਂ ਦਿਖਾਈਆਂ ਜਾਣਗੀਆਂ?
ਜਿਸ ਤਰ੍ਹਾਂ ਹੰਸਰਾਜ ਹੰਸ ਦਾ ਵਿਰੋਧ ਹੋਇਆ ਉਸੇ ਤਰ੍ਹਾਂ ਹੀ ਵਿਰੋਧ ਹੋਵੇਗਾ। ਪਰ ਇਸ ਗੱਲ ਤੋਂ ਬੀਜੇਪੀ ਨੂੰ ਸਮਝ ਲੈਣਾ ਚਾਹੀਦਾ ਵੀ ਉਹ ਪਿੰਡਾਂ ਦੇ ਵਿੱਚ ਨਾ ਆਉਣ, ਸ਼ਹਿਰਾਂ ਦੇ ਵਿੱਚ ਨਾ ਆਉਣ, ਕਿਉਂਕਿ ਬੀਜੇਪੀ ਨੂੰ ਇਤਿਹਾਸ ਪਤਾ ਹੋਣਾ ਚਾਹੀਦਾ ਇਹਨਾਂ ਕਿਸਾਨਾਂ ਦਾ। ਇਹੀ ਕਿਸਾਨਾਂ ਨੇ ਨਾਰੰਗ ਦੇ ਕੱਪੜੇ ਪਾੜੇ ਸੀ। ਲੋਕਾਂ ਦੇ ਰੋਹ ਅੱਗੇ ਪਤਾ ਨਹੀਂ ਹੁੰਦਾ ਕੀ ਕੁਝ ਹੋ ਜਾਂਦਾ। ਤੇ ਬੀਜੇਪੀ ਸਰਕਾਰ ਕਿਸੇ ਵੀ ਤਰ੍ਹਾਂ ਦਾ ਇਹ ਭੁਲੇਖਾ ਨਾ ਰੱਖੇ ਵੀ ਅਸੀਂ ਪਤਾ ਨਹੀਂ ਲੋਕ ਵੱਡੇ ਵੱਡੇ ਚਿਹਰੇ ਅੱਗੇ ਕਰਕੇ ਅਸੀਂ ਕੁਝ ਇੱਥੋਂ ਪ੍ਰਾਪਤ ਕਰ ਲਾਂਗੇ। ਬਿਲਕੁਲ ਇਹਨਾਂ ਦਾ ਮਲੀਆ ਮੇਟ ਕਰਨਗੇ ਇਹ ਲੋਕ। ਇਹਨਾਂ ਲੋਕਾਂ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਬੀਜੇਪੀ ਦਾ ਸਫਾਇਆ ਕਰਕੇ ਇਹਨਾਂ ਨੂੰ ਪੂਰੀ ਚੰਗੀ ਤਰ੍ਹਾਂ ਧੂਲ ਚਟਾਉਣੀ ਆ। ਜਿਹੜੀ ਬੀਜੇਪੀ ਕਹਿੰਦੀ ਆ ਸਾਡੀ 400 ਸੀਟਾਂ ਤੋਂ ਉੱਪਰ ਆਉਣੀ ਆ, ਉਹ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਿਓ ਨਤੀਜੇ। ਇਸ ਕਿਸਾਨੀ ਸੰਘਰਸ਼ ਦੇ ਨਾਲ, ਇਹਨਾਂ ਕਿਸਾਨਾਂ ਦੇ ਨਾਲ ਜਿਨ੍ਹਾਂ ਨੇ ਵੀ ਮੱਥਾ ਲਾਇਆ, ਉਹਨਾਂ ਦਾ ਇੱਥੇ ਕੁਝ ਨਹੀਂ ਰਿਹਾ। ਵੱਡੇ ਵੱਡੇ ਤਖਤ ਢਹਿੰਦੇ ਰਹੇ ਨੇ, ਇਹ ਬੀਜੇਪੀ ਦਾ ਤਖਤ ਵੀ ਢਹਿ ਜਾਊਗਾ। ਤੇ ਨਹੀਂ ਜੇ ਇਹਨਾਂ ਨੂੰ ਅਸੀਂ ਆਪਣੀਆਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਮੰਨਣੀਆਂ ਮੰਨ ਲੈਂਦੇ ਤਾਂ ਚੰਗੀ ਗੱਲ ਆ। ਹੁਣ ਸਾਡੀਆਂ ਜਿਹੜੀ ਵੀ ਅੱਗੇ ਸਰਕਾਰ ਆਉਂਦੀ ਆ, ਭਾਵੇਂ ਇਹਨਾਂ ਦੀ ਆਉਂਦੀ ਆ, ਭਾਵੇਂ ਇੰਡੀਆ ਗੱਠਜੋੜ ਜਾਂ ਕਾਂਗਰਸ ਜਾਂ ਜਿਹਦੀ ਵੀ ਆਊਗੀ, ਉਦੋਂ ਤੱਕ ਅਸੀਂ ਨਹੀਂ ਉੱਠਦੇ ਜਦੋਂ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ।
ਅੱਛਾ, ਤੇ ਮੈਨੂੰ ਇਦਾਂ ਦੱਸੋ ਤੁਸੀਂ, ਹੁਣ ਭਗਵੰਤ ਮਾਨ ਅੱਜ ਭੁੱਖ ਹੜਤਾਲ ਤੇ ਬੈਠੇ ਨੇ ਕੇਜਰੀਵਾਲ ਦੇ ਹੱਕ ਦੇ ਵਿੱਚ, ਠੀਕ ਆ? ਉਹ ਕਹਿੰਦੇ ਅਸੀਂ ਭੁੱਖ ਹੜਤਾਲ ਤੇ ਰਹਿ ਕੇ ਕੇਜਰੀਵਾਲ ਨੂੰ ਰਿਹਾ ਕਰਨਾ, ਪਿੱਛੇ ਜੇ ਮਹਾਰੈਲੀ ਵੀ ਰੱਖੀ ਸੀਗੀ, ਉਹ ਚੀਜ਼ ਨੂੰ ਕਿਵੇਂ ਦੇਖਦੇ?
ਦੇਖੋ, ਇਹ ਸਾਰੇ ਪਖੰਡ ਨੇ। ਆਪਣੇ ਲੋਕਾਂ ਲਈ ਲੜੋ। ਲੀਡਰ ਤੁਹਾਡਾ ਗਿਆ ਅੰਦਰ, ਉਹ ਘਪਲੇਬਾਜ਼ੀ ਦੇ ਵਿੱਚ ਗਿਆ। ਇਹ ਸਾਬਤ ਹੋ ਚੁੱਕਿਆ ਵੀ ਉਹਨੇ ਕੋਈ ਸ਼ਰਾਬ ਦਾ ਘੁਟਾਲਾ ਗਿਆ, ਇੱਕ ਨਹੀਂ ਗਿਆ, ਇਹਨਾਂ ਦੇ ਕਈ ਗਏ ਨੇ। ਇਹ ਸਿਰਫ ਭਗਵੰਤ ਮਾਨ ਆਪਣੇ ਆਕਾ ਨੂੰ ਖੁਸ਼ ਕਰਨ ਦੇ ਲਈ ਲੱਗਿਆ ਹੋਇਆ। ਇਹਦੇ ਨਾਲ ਲੋਕਾਂ ਨੂੰ, ਸਮਾਜ ਨੂੰ ਕੋਈ ਫਾਇਦਾ ਨਹੀਂ ਹੋਣਾ ਹੈਗਾ। ਇਹੀ ਭਗਵੰਤ ਮਾਨ ਨੇ ਜਦੋਂ ਬੇਕਸੂਰ ਨੌਜਵਾਨ ਤੇ ਜੇਲ੍ਹਾਂ ਦੇ ਵਿੱਚ ਡੱਕੇ ਨੇ, ਉਦੋਂ ਇਹਨੂੰ ਦਿਖਿਆ ਨਹੀਂ ਹੈਗਾ। ਜਦੋਂ ਸਾਡੇ ਲੋਕ ਭੁੱਖ ਹੜਤਾਲਾਂ ਕਰ ਰਹੇ ਨੇ ਅੰਮ੍ਰਿਤਸਰ ਦੇ ਵਿੱਚ, ਸਾਡਾ ਬੰਦੀ ਸਿੰਘਾਂ ਦਾ ਮੋਰਚਾ ਲੱਗਿਆ ਹੋਇਆ, ਉਦੋਂ ਦਾ ਭਗਵੰਤ ਮਾਨ ਨੂੰ ਦਿਖਿਆ ਨਹੀਂ ਹੈਗਾ ਵੀ ਅਸੀਂ ਉਹਨਾਂ ਨੂੰ ਛਡਾਉਣਾ। ਜਦੋਂ ਅੱਜ ਇਹਦਾ ਇੱਕ ਕਸੂਰਵਾਰ ਬੰਦਾ ਜੇਲ੍ਹ ਦੇ ਵਿੱਚ ਡੱਕਿਆ, ਅੱਜ ਇਹ ਮਰਨ ਵਰਤ ਦੀ ਗੱਲ ਕਰਦਾ, ਭੁੱਖ ਹੜਤਾਲ ਦੀ ਗੱਲ ਕਰਦਾ।
ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਦੇ ਵਿੱਚ ਜਿੰਨੇ ਵੀ ਵਲੰਟੀਅਰ ਨੇ, ਜਿਹੜੇ ਖਟਕੜ ਕਲਾਂ ਦੇ ਨੇੜੇ ਤੇੜੇ ਦੇ ਨੇ, ਉਹ ਉੱਥੇ ਪਹੁੰਚਣ, ਆਪਾਂ ਇਕੱਠੇ ਭੁੱਖ ਹੜਤਾਲ ਰੱਖਾਂਗੇ। ਤੇ ਜਿਹੜੇ ਜ਼ਿਲ੍ਹੇ ਦੇ, ਜਿਵੇਂ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਹੋਇਆ, ਲੁਧਿਆਣਾ ਜ਼ਿਲ੍ਹਾ ਹੋਇਆ, ਹੋਰ ਜ਼ਿਲ੍ਹੇ ਹੋਏ, ਉਹਨਾਂ ਦੇ ਵਿੱਚ ਸਾਰੇ ਵਲੰਟੀਅਰ ਵਰਤ ਰੱਖਣ।
ਦੇਖੋ, ਉਹਨਾਂ ਦੀ ਪਾਰਟੀ ਦਾ ਪ੍ਰੋਗਰਾਮ ਹੋ ਸਕਦਾ, ਆਪਣੇ ਮੋਰਚੇ ਨੂੰ ਇਸ ਚੀਜ਼ ਦਾ ਕੋਈ ਲਾਭ ਨਹੀਂ ਹੈਗਾ, ਨਾ ਕੋਈ ਸਾਡਾ ਇਹਦੇ ਨਾਲ ਮਤਲਬ ਆ। ਉਹ ਇੱਕ ਦਿਨ ਰੱਖਣ, 2 ਦਿਨ ਰੱਖਣ, ਉਹ ਸਿਰਫ ਤੇ ਸਿਰਫ ਉਹ ਆਪਣੇ ਆਕਾ ਨੂੰ ਖੁਸ਼ ਕਰਨ ਦੇ ਲਈ, ਆਪਣੇ ਜਿਹੜੇ ਉਹਨਾਂ ਦੇ ਵਲੰਟੀਅਰ ਨੇ ਉਹਨਾਂ ਦਾ ਐਨਰਜੀ, ਆਪਣੇ ਲੋਕਾਂ ਦਾ ਧਿਆਨ ਭਟਕਾਉਣ ਦੇ ਲਈ ਇਹ ਕੁਝ ਹੋ ਰਿਹਾ। ਹੋਰ ਇਹਦੇ ਵਿੱਚੋਂ ਨਿਕਲਣਾ ਪਾਉਣ ਨੂੰ ਕੁਝ ਵੀ ਨਹੀਂ ਹੈਗਾ।
ਅੱਛਾ, ਪਿੱਛੇ ਜੇ ਕਾਂਗਰਸ ਸਰਕਾਰ ਦਾ ਮੈਨੀਫੈਸਟੋ ਆਉਂਦਾ, ਉਹਨਾਂ ਨੇ ਕਿਹਾ ਕਿ ਅਸੀਂ ਐਮਐਸਪੀ ਦੇ ਗਾਰੰਟੀ ਕਾਨੂੰਨ ਬਣਾਵਾਂਗੇ ਜੇ ਤੁਸੀਂ ਸਾਡੀ ਸਰਕਾਰ ਬਣਾਉਂਦੇ ਹੋ, ਤੇ ਅਸੀਂ ਨਰੇਗਾ ਸਕੀਮ ਵੀ ਲਿਆਵਾਂਗੇ, ਉਹ ਚੀਜ਼ ਬਾਰੇ?
ਦੇਖੋ, ਜਿਹੜਾ ਕਾਂਗਰਸ ਨੇ ਇਹ ਮੈਨੀਫੈਸਟੋ ਦੇ ਵਿੱਚ ਲਿਆਂਦਾ, ਭਾਵੇਂ ਉਹ ਕੇਜਰੀਵਾਲ ਇਹਨਾਂ ਦਾ ਜਿਹੜਾ ਇੰਡੀਆ ਦਾ ਗੱਠਜੋੜ ਆ, ਜੇ ਅੱਜ ਕਿਸਾਨ ਸੜਕਾਂ ਤੇ ਬੈਠੇ ਨੇ, ਕਿਸਾਨਾਂ ਦੇ ਦਬਾਅ ਕਰਕੇ ਹੀ ਇਹਨਾਂ ਦੇ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਆਈਆਂ ਨੇ। ਅੱਜ ਤੱਕ ਨਾ ਕਾਂਗਰਸ ਇਹ ਗੱਲਾਂ ਲੈ ਆਈ। ਅੱਜ ਕਾਂਗਰਸ ਇਹ ਵੀ ਭੁਲੇਖਾ ਕੱਢ ਦੇਵੇ ਵੀ ਅਸੀਂ ਗੱਲਾਂ ਮੈਨੀਫੈਸਟੋ ਦੇ ਵਿੱਚ ਲਿਆ ਕੇ ਸਾਰ ਲਵਾਂਗੇ, ਪਰ ਅਸੀਂ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਜਿਹੜੀਆਂ ਗੱਲਾਂ ਮੈਨੀਫੈਸਟੋ ਦੇ ਵਿੱਚ ਰੱਖੀਆਂ ਨੇ, ਤੁਸੀਂ ਲੋਕਾਂ ਨਾਲ ਵਾਅਦੇ ਕਰ ਰਹੇ ਹੋ, ਜਦੋਂ ਤੱਕ ਲਾਗੂ ਨਹੀਂ ਕਰਦੇ, ਉਦੋਂ ਤੱਕ ਇਹ ਲੋਕ, ਸਾਡੇ ਕਿਸਾਨ ਉੱਥੋਂ ਸੜਕਾਂ ਤੋਂ ਨਹੀਂ ਉੱਠਣਗੇ।
ਅੱਛਾ, ਪਹਿਲਾਂ ਵੀ ਮੈਨੀਫੈਸਟੋ ਬਹੁਤ ਤਰ੍ਹਾਂ ਦੇ ਆਉਂਦੇ ਨੇ ਕਿ ਅਸੀਂ ਪੰਜਾਬ ਦੇ ਯੂਥ ਨੂੰ ਨੌਕਰੀਆਂ ਦੇਵਾਂਗੇ, ਨਵੀਆਂ ਨਵੀਆਂ ਸਕੀਮਾਂ ਦਿੱਤੀਆਂ ਜਾਣਗੀਆਂ। ਜਿਵੇਂ ਪਿੱਛੇ ਜੇ ਭਗਵੰਤ ਮਾਨ ਨੇ ਕਿਹਾ ਕਿ ਮਹਿਲਾਵਾਂ ਨੂੰ ਅਸੀਂ 1000 ਰੁਪਇਆ ਭੱਤਾ ਦਿਆ ਕਰਾਂਗੇ ਮਹੀਨੇ ਦਾ,
ਦੇਖੋ, ਇਹ ਸਾਰੀਆਂ ਸ਼ੋਸ਼ੇਬਾਜ਼ੀਆਂ ਨੇ ਉਹਨਾਂ ਦੀਆਂ। ਅਸੀਂ ਕਹਿੰਦੇ ਆ ਵੀ ਇਹ ਲੋਕੋ ਇਹਨਾਂ ਦੀਆਂ ਗੱਲਾਂ ਦੇ ਵਿੱਚ ਨਾ ਆਵੋ। ਜਦੋਂ ਤੱਕ ਤੁਹਾਡਾ ਝੰਡਾ ਡੰਡਾ ਕਾਇਮ ਨਹੀਂ ਹੁੰਦਾ, ਐਵੇਂ ਤੁਸੀਂ ਲੋਕਾਂ ਵਾਂਗੂ ਸੜਕਾਂ ਤੇ ਨਹੀਂ ਆਉਂਦੇ, ਉਦੋਂ ਤੱਕ ਤੁਹਾਨੂੰ ਚਾਹੇ ਇਹ 2000 ਕਹਿ ਦੇਣ, ਚਾਹੇ ਡਾਕਟਰ ਸਵਾਮੀਨਾਥਨ ਰਿਪੋਰਟ ਲਾਗੂ ਵਾਲੀ ਗੱਲ ਰੱਖ ਦੇਣ, ਇਹ ਸਿਰਫ ਤੁਹਾਨੂੰ ਇੱਕ ਪ੍ਰੋਪੇਗੰਡੇ ਦੇ ਅਧੀਨ ਲੋਕਾਂ ਤੁਹਾਨੂੰ ਉਤਸ਼ਾਹਿਤ ਕਰਕੇ ਵੀ ਸਾਨੂੰ ਵੋਟਾਂ ਪਾ ਜਾਣ, ਸਿਰਫ ਵੋਟਾਂ ਦੀ ਰਾਜਨੀਤੀ ਖਾਤਰ ਆ। ਜੇ ਇਹਨਾਂ ਦੇ ਮੈਨੀਫੈਸਟੋ ਵਾਲੀਆਂ ਗੱਲਾਂ ਲਾਗੂ ਕਰਵਾਉਣੀਆਂ ਨੇ ਤਾਂ ਤੁਹਾਨੂੰ ਇਹ ਸੰਘਰਸ਼ ਕਰਨੇ ਪੈਣੇ ਨੇ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਇਹ ਬੇਨਤੀ ਕਰਦੇ ਹਾਂ, ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਜਿੱਥੇ ਜਿੱਥੇ ਮੋਰਚੇ ਲੱਗੇ ਹੋਏ ਨੇ ਆਪਣੇ ਪੂਰੇ punjab ਦੇ ਵਿੱਚੋਂ, ਤੁਹਾਨੂੰ ਵੋਟਾਂ ਦਾ ਕੋਈ ਮਤਲਬ ਨਹੀਂ ਹੈਗਾ। ਜਿਹੜੀ ਮਰਜ਼ੀ ਸਰਕਾਰ ਆਵੇ, ਤੁਸੀਂ ਤੁਹਾਡਾ ਝੰਡਾ ਡੰਡਾ ਤੇ ਆਹ ਲੋਕ ਸ਼ਕਤੀ ਕਾਇਮ ਚਾਹੀਦੀ ਆ ਤੇ ਆਪਾਂ ਵੱਡੇ ਵੱਡਿਆਂ ਦੇ ਤਖਤ ਢਾਹ ਕੇ ਆਪਣੀਆਂ ਮੰਗਾਂ ਲਾਗੂ ਕਰਵਾਵਾਂਗੇ। ਜਿਵੇਂ ਪਹਿਲਾਂ ਮੋਦੀ ਸਰਕਾਰ ਤੋਂ 3 ਕਾਲੇ ਕਾਨੂੰਨ ਰੱਦ ਕਰਵਾਏ ਨੇ, ਆਉਣ ਚਾਹੇ ਇਹੀ ਬੀਜੇਪੀ ਸਰਕਾਰ ਜੇ ਦੁਬਾਰਾ ਆਉਂਦੀ ਆ, ਇਹਨਾਂ ਤੋਂ ਹੀ ਥੁੱਕ ਕੇ ਚਟਾਵਾਂਗੇ। ਜੇ ਕਾਂਗਰਸ ਆਉਂਦੀ ਆ ਤਾਂ ਉਹਨਾਂ ਨੇ ਜਿਹੜੀਆਂ ਮੈਨੀਫੈਸਟੋ 'ਚ ਗੱਲਾਂ ਰੱਖੀਆਂ ਨੇ, ਉਹਨਾਂ ਦੇ ਵਿਰੁੱਧ ਵੀ ਇਹ ਧਰਨਾ ਲਗਾਤਾਰ ਜਾਰੀ ਰਹੂਗਾ।
ਅੱਛਾ, ਤੇ ਅੱਗੇ ਕੋਲ ਦਿੱਤੀ ਜਾਂਦੀ ਹੈ ਕਿ ਟ੍ਰੇਨਾਂ ਰੋਕੀਆਂ ਜਾਣਗੀਆਂ, ਉਹ ਚੀਜ਼ ਬਾਰੇ ਕੋਈ ਸੰਖੇਪ ਚ ਦੱਸੋ।
ਦੇਖੋ, ਸਾਡੇ ਜਿਹੜੇ ਨੌਜਵਾਨ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਦੇ ਸੰਬੰਧ ਦੇ ਵਿੱਚ 9 ਤਰੀਕ ਦਾ ਆਪਣਾ ਟ੍ਰੇਨਾਂ ਬੰਦ ਕਰਨ ਦਾ ਸ਼ੰਭੂ ਬਾਰਡਰ ਤੇ ਪ੍ਰੋਗਰਾਮ ਆ। ਅਸੀਂ ਪੂਰੇ punjab ਦੇ ਲੋਕਾਂ ਨੂੰ, ਪੂਰੇ ਭਾਰਤ ਦੇ ਲੋਕਾਂ ਨੂੰ ਅਪੀਲ ਕਰਦੇ ਹਾਂ, 9 ਤਰੀਕ ਤੋਂ ਤੁਸੀਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ੰਭੂ ਬਾਰਡਰ ਤੇ ਪਹੁੰਚੋ, ਤਾਂ ਜੋ ਜਿਹੜਾ ਆਪਣਾ ਉਹ ਪ੍ਰੋਗਰਾਮ ਆ, ਉਹ ਜਿਵੇਂ ਵੀ ਅੱਗੇ ਕਾਲ ਆਊਗੀ, ਇੱਕ ਦਿਨ ਦਾ ਰੱਖਣਾ, ਵੱਧ ਰੱਖਣਾ, ਉਹ ਆਪਣਾ ਪ੍ਰੋਗਰਾਮ ਲਗਾਤਾਰ ਨਿਰੰਤਰ ਜਾਰੀ ਰਹੂਗਾ। ਉਹ ਆਪਾਂ ਅਗਲੀ ਕਾਲ ਤੇ ਧਿਆਨ ਦੇਵਾਂਗੇ।
ਅਗਲੀ ਪਲੈਨਿੰਗ ਕੀ ਆ? ਹੁਣ ਤੁਸੀਂ ਮੋਰਚੇ ਨੂੰ ਇਸ ਵਕਤ ਕਿਸ ਪੋਜੀਸ਼ਨ ਤੇ ਦੇਖ ਰਹੇ ਹੋ?
ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ, ਮੋਰਚਾ ਪੂਰੇ ਸਟੈਂਡ ਤੇ ਆ। ਪੂਰੇ ਭਾਰਤ 'ਚ, ਪੂਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਪਤਾ ਹੈ। ਆ ਤੁਹਾਡਾ ਕੈਮਰਾ ਦੇਖ ਲਵੇ, ਕਈ ਕਿਲੋਮੀਟਰ ਦਾ ਸਾਡਾ ਇਹ ਕਾਫਲਾ ਬਣ ਚੁੱਕਿਆ ਹੈ। ਜਿੱਥੇ ਸਾਡੇ ਕਿਸਾਨ ਆਏ ਨੇ, ਉੱਥੇ ਸਾਡੇ ਨਾਲ ਜਾਂਦੇ ਜਾਂਦੇ ਆਮ ਲੋਕ ਵੀ ਇਸ ਕਾਫਲੇ ਦੇ ਵਿੱਚ ਇਕੱਠੇ ਹੋ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਕਾਫਲੇ ਹੋਰ ਵੱਡੇ ਬਣਦੇ ਜਾਣਗੇ। ਦੇਖੋ, ਪੂਰਾ ਜ਼ੋਰ ਤੇ ਲੋਕ ਆਪਣੀਆਂ ਮਸ਼ੀਨਾਂ ਠੀਕ ਕਰ ਰਹੇ ਨੇ, ਸੀਜ਼ਨ ਦਾ ਸਮਾਂ ਚੱਲ ਰਿਹਾ, ਪਰ ਫੇਰ ਵੀ ਲੋਕ ਸੜਕਾਂ ਤੇ ਆਏ ਨੇ। ਇਹ ਦੱਸਦਾ ਵੀ ਮੋਰਚਾ ਪੂਰੀ ਚੜ੍ਹਦੀ ਕਲਾ ਦੇ ਵਿੱਚ ਆ। ਲੋਕ ਆਪਣੀਆਂ ਮੰਗਾਂ ਮਨਵਾਏ ਬਿਨਾਂ ਪਿੱਛੇ ਨਹੀਂ ਹਟਣਗੇ।
ਅੱਛਾ, ਪੂਰੇ ਭਾਰਤ ਦੇ ਵਿੱਚ ਚੋਣਾਂ ਦਾ ਦੌਰ ਚੱਲ ਰਿਹਾ, ਘਰ ਘਰ ਗੱਲ ਚੱਲ ਰਹੀ ਹੈ ਸਰਕਾਰਾਂ ਦੀ, ਚੋਣਾਂ ਦੀ, ਠੀਕ ਹੈ, ਤੇ ਕਿਸਾਨ ਇਸ ਵਾਰ ਕਿਸ ਪਾਰਟੀ ਨੂੰ ਸਮਰਥਨ ਦੇਣਗੇ ਆਪਣਾ?
ਸਾਡਾ ਕਿਸੇ ਰਾਜਨੀਤੀ ਪਾਰਟੀ ਨਾਲ ਕੋਈ ਸੰਬੰਧ ਨਹੀਂ ਹੈਗਾ, ਨਾ ਅਸੀਂ ਇਹ ਲੋਕਾਂ ਦਾ ਅਧਿਕਾਰ ਆ। ਅਸੀਂ ਹੈਗੇ ਆ ਲੜਨ ਵਾਲੇ ਲੋਕ। ਜਿਹੜੀ ਮਰਜ਼ੀ ਸਰਕਾਰ ਆਵੇ, ਜਿਹੜਾ ਮਰਜ਼ੀ ਤਖਤ ਤੇ ਬੈਠੇ, ਜਿਹੜਾ ਲੋਕਾਂ ਦੇ ਵਿਰੁੱਧ ਚੱਲੂਗਾ, ਉਹਦੇ ਵਿਰੁੱਧ ਅਸੀਂ ਲੜਨਾ ਤੇ ਆਪਣੇ ਹੱਕ ਮਨਾਉਣੇ ਨੇ। ਇਸ ਕਰਕੇ ਜਿਹੜੀ ਮਰਜ਼ੀ ਸਰਕਾਰ ਆ ਜਾਵੇ, ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਨੂੰ ਕਿਸੇ ਤਰ੍ਹਾਂ ਦਾ ਕੋਈ ਵੀ ਸਮਰਥਨ ਨਹੀਂ ਹੈਗਾ।
ਤੇ ਬਾਈ ਜੀ, ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਅਸੀਂ ਕਹਿਣਾ ਤਾਂ ਇਹੋ ਚਾਹੂੰਗੇ ਵੀ ਮੇਰੇ punjab ਦੇ ਲੋਕੋ, ਅੱਜ ਸ਼ੁਭਕਰਨ ਸ਼ਹੀਦ ਹੋਇਆ। ਆਪਾਂ ਲੱਖਾਂ ਦੀ ਗਿਣਤੀ ਦੇ ਵਿੱਚ ਮੋਰਚੇ ਦੇ ਵਿੱਚ ਅੱਗੇ ਵਧ ਰਹੇ ਸੀ। ਉਹ ਗੋਲੀ ਜਿਹੜੀ ਸ਼ੁਭਕਰਨ ਦੇ ਵੱਜੀ ਆ, ਉਹ ਜਿਹੜੇ ਆਪਾਂ ਅੱਗੇ ਵਧ ਰਹੇ ਸੀ, ਉਹ ਆਪਣੇ ਕਿਸੇ ਦੇ ਵੀ ਵੱਜ ਸਕਦੀ ਸੀ। ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ ਸ਼ੁਭਕਰਨ ਨੂੰ ਜ਼ਰੂਰ ਯਾਦ ਰੱਖੋ, ਉਹ ਇੱਕ ਮਾਂ ਦਾ ਪੁੱਤ ਗਿਆ। ਜੇ ਆਪਣਾ ਕੋਈ ਜਾਂਦਾ ਤਾਂ ਤੁਸੀਂ ਸੋਚ ਕੇ ਦੇਖੋ, ਤੁਹਾਡੇ ਪਿੰਡ 'ਚੋਂ ਕੋਈ ਜਾਂਦਾ ਤਾਂ ਤੁਸੀਂ ਕਿਸੇ ਰਾਜਨੀਤੀ ਪਾਰਟੀ ਦੀ ਰੈਲੀਆਂ 'ਚ ਜਾਂਦੇ? ਅੱਜ ਤੁਹਾਨੂੰ ਅਸੀਂ ਇਹੋ ਬੇਨਤੀ ਕਰਦੇ ਹਾਂ ਸਾਰਿਆਂ ਨੂੰ ਵੀ ਇਹਨਾਂ ਰਾਜਨੀਤੀ ਪਾਰਟੀਆਂ ਦਾ ਖਹਿੜਾ ਛੱਡ ਕੇ ਇੱਧਰ ਐਨਰਜੀ ਲਾਉਣ ਦੀ ਬਜਾਏ ਤੁਸੀਂ ਸਾਡੇ ਨਾਲ ਇਹ ਜਿਹੜਾ ਬਾਰਡਰਾਂ ਦੇ ਮੋਰਚੇ ਲੱਗੇ ਹੋਏ ਨੇ, ਇਹਨਾਂ ਮੋਰਚਿਆਂ ਦੇ ਵਿੱਚ ਹਾਜ਼ਰੀ ਲਵਾਓ ਤਾਂ ਜੋ ਆਪਾਂ ਆਪਣੀਆਂ ਹੱਕੀ ਮੰਗਾਂ ਲਾਗੂ ਕਰਵਾ ਸਕੀਏ।
ਠੀਕ ਹੈ ਜੀ। ਅੱਜ ਕਿਸਾਨਾਂ ਵੱਲੋਂ ਕਾਲ ਦਿੱਤੀ ਗਈ ਸੀਗੀ ਰੈਲੀ ਕੱਢਣ ਵਾਸਤੇ, ਅੱਜ ਉਹਨਾਂ ਨੇ ਰੈਲੀ ਕੱਢੀ ਆ ਸ਼ੁਭਕਰਨ ਦੇ ਹੱਕ ਦੇ ਵਿੱਚ, ਉਹਨੂੰ ਸ਼ਰਧਾਂਜਲੀ ਦੇਣ ਵਾਸਤੇ ਕੱਢੀ ਆ। ਇਹ ਰੈਲੀ ਤੁਹਾਨੂੰ ਦੱਸ ਦਈਏ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਵਿੱਚ ਦਾਣਾ ਮੰਡੀ ਤੋਂ ਲੈ ਕੇ ਬੰਦਾ ਸਿੰਘ ਬਹਾਦਰ ਕਾਲਜ ਤੱਕ ਕੱਢੀ ਗਈ ਆ। ਉੱਥੇ ਜਾ ਕੇ ਕਹਿੰਦੇ ਅਸੀਂ ਮੋਦੀ ਸਰਕਾਰ ਦਾ ਪੁਤਲਾ ਫੂਕਾਂਗੇ ਜਿਨ੍ਹਾਂ ਨੇ ਸਾਡੇ ਸ਼ੁਭਕਰਨ ਨੂੰ ਸ਼ਹੀਦ ਕਰਾਇਆ। ਮੈਂ ਸਿਮਰਨਜੀਤ ਸਿੰਘ, ਮੇਰਾ ਕੈਮਰਾਮੈਨ ਮਨਿੰਦਰ ਸਿੰਘ, ਧੰਨਵਾਦ।